ਤੇ ਕੀ ਹੋਇਆ ਕੀ ਹੈ?
ਕਿਰਤ ਸਿੰਘ ਜੀ। ਇਹ ਕੁਛ ਨਹੀਂ ਹੋਇਆ ਜੇ, ਮੈਂ ਨਾ ਉੱਧਰੋਂ ਆਪਣੇ ਘਰ ਨੂੰ ਜਾਣ ਡਿਆ ਸੀ, ਉਹਨਾਂ ਦੇ ਘਰ ਦੇ ਮਤਲਬ ਕਿ ਉਹਨਾਂ ਦੇ ਘਰ ਉਹਨਾਂ ਦੇ ਘਰ ਦੇ ਲਾਗੋਂ ਲੰਘਿਆ, ਘਰ ਮੇਰਾ ਘਰ ਉੱਧਰ ਹੀ ਹੈਗਾ ਅਤੇ ਮੈਂ ਘਰ ਨੂੰ ਜਾਣ ਡਿਆ ਸੀ ਅਤੇ ਇਹਨਾਂ ਨੇ ਪਿੱਛੇ ਮੁੰਡੇ ਆਏ ਕੋਈ, ਠੀਕ ਹੈ, ਮੈਂ ਉੱਥੇ ਖਲੋ ਗਿਆ ਅਤੇ ਬਾਅਦ ਵਿੱਚ ਖਲੋਤਾ ਅਤੇ ਵੇਖਣ ਲੱਗਾ ਮੈਂ ਅਤੇ ਬਾਹਰ ਨਿਕਲਿਆ ਅੰਕੁਸ਼, ਠੀਕ ਹੈ, ਅੰਕੁਸ਼ ਵੇਖ ਨਿਕਲਿਆ ਅਤੇ ਅੰਕੁਸ਼ ਨੇ ਨਾਲ ਦੇ ਮੁੰਡੇ ਨੂੰ ਆਪਣੇ ਨੂੰ ਕਹਿ ਤਾ ਕਿ ਕਹਿੰਦਾ ਕਿੱਤ ਹੈਗਾ, ਇਹਦੇ ਗੋਲੀ ਮਾਰ, ਅਤੇ ਉਹ ਮੇਰੇ ਪਿੱਛੇ ਭੱਜ ਗਿਆ ਪਿਸਤੌਲ ਲੈ ਕੇ ਅਤੇ ਉਹਨੇ ਮੇਰੇ 'ਤੇ ਚਾਰ ਪੰਜ ਰੌਂਦ ਫਾਇਰ ਕੀਤੇ, ਠੀਕ ਹੈ, ਉਹਦੇ ਵਿੱਚੋਂ ਇੱਕ ਲੱਗਾ ਮੇਰੇ ਅਤੇ ਮੈਂ ਗਲੀ 'ਚ ਵੜ ਗਿਆ, ਠੀਕ ਹੈ। ਪਹਿਲਾਂ ਮੈਂ ਗਲੀ ਦੇ ਵਿੱਚ ਡਿੱਗਣ ਲੱਗਾ, ਫਿਰ ਮੈਂ ਬਚਾਅ ਕਰ ਕਰਕੇ ਅਤੇ ਥੋੜ੍ਹਾ ਜਿਹਾ ਅਗਾਂਹ ਗਿਆ ਅਤੇ ਮੈਂ ਇੱਥੇ ਭਾਅ ਜੀ ਹੈਗੇ ਉਹਨਾਂ ਦੇ ਘਰ ਲਾਗੇ ਜਾ ਕੇ ਡਿੱਗ ਪਿਆ। ਬਾਅਦ 'ਚੋਂ ਉਹਨਾਂ ਨੇ ਮੈਨੂੰ ਐਡਮਿਟ ਕਰਾਇਆ ਉੱਥੇ ਜਾ ਕੇ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਵਾਕਿਆ ਹੈਗਾ ਜੀ ਤਾਂ ਆਪਣਾ ਕੁੰਡਿਆਂ ਵਾਲੇ ਖੂਹ ਲਾਗੇ।
ਉਹਨਾਂ ਨੂੰ
ਹਾਂਜੀ, ਪੁਰਾਣੀ ਰੰਜਿਸ਼ ਹੈਗੀ ਉਹਨਾਂ ਨਾਲ ਚੱਲਣ ਦੀ, ਉਸੇ ਕਰਕੇ।
ਠੀਕ।
ਹਾਂਜੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਉੱਤੇ ਗੋਲੀਆਂ ਚਲਾਈਆਂ?
ਇਹ ਤਿੰਨ ਜਣੇ ਹੈਗੇ ਜੀ, ਇੱਕ ਅੰਕੁਸ਼ ਸੀ, ਇੱਕ ਅੰਕੁਸ਼ ਦਾ ਪਿਓ ਸੀ ਅਤੇ ਇੱਕ ਦੂਜਾ ਮੇਰਾ ਨਾਲ ਸਰਦਾਰ ਜਿਹਾ ਮੁੰਡਾ ਸੀ ਉਹਨਾਂ ਦੇ।
ਕੋਈ ਕੈਮਰਾ ਵਗੈਰਾ ਲੱਗਾ ਸੀ ਸਾਹਮਣੇ ਕੋਈ ਸੀਸੀਟੀਵੀ?
ਹਾਂਜੀ, ਕੈਮਰੇ ਉਹਨਾਂ ਦੇ ਲੱਗੇ ਸ਼ਾਇਦ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਉਹ ਕਰਦੇ ਇਨਸਾਫ ਹੀ ਚਾਹੀਦਾ ਸਾਨੂੰ। ਪਰਚੇ ਕਰਾਏ ਆ, ਠੀਕ ਹੈ, ਇਹ ਪੈਸੇ ਪ ਪੈਸੇ ਪੂਸੇ ਚਾੜ ਕੇ ਅਤੇ ਮਤਲਬ ਕਿ ਪਰਚੇ ਨੇ ਨਹੀਂ ਹੋਣ ਦਿੰਦੇ ਅਤੇ ਸਾਡੇ 'ਤੇ ਇਹਨਾਂ ਨੇ ਪਰਚਾ ਕਰਾਇਆ ਸੀ, ਠੀਕ ਆ, ਅਤੇ ਅਸੀਂ ਵੀ ਕਰਾਇਆ ਅਤੇ ਸਾਡਾ ਪਰਚਾ ਨਹੀਂ ਹੋਇਆ ਪਹਿਲਾਂ ਵੀ, ਅਤੇ ਇਹੋ ਮੰਗ ਕਰਦੇ ਹਾਂ ਕਿ ਐਤਕੀ ਹੋਣਾ ਚਾਹੀਦਾ ਪਰਚਾ।
ਵੀਰ ਕੌਰ।
ਤੇ ਕੀ ਹੋਇਆ ਕਿ ਮੁੰਡੇ ਨਾਲ ਤੁਹਾਡੇ?
ਭਾਈ ਪਤਾ ਨਹੀਂ ਮੈਨੂੰ, ਮੈਂ ਤੇ ਆਪਣਾ ਹਸਪਤਾਲ ਡਿਊਟੀ ਕਰਦੀ ਹਾਂ ਅਤੇ ਮੇਰੇ ਹਸਬੈਂਡ ਵੀ ਡਿਊਟੀ 'ਤੇ ਗਏ ਸੀ ਅਤੇ ਮੈਨੂੰ ਚਾਰ ਵਜੇ ਮੈਂ ਫੋਨ ਕੀਤਾ ਇਹਨਾਂ ਨੂੰ ਅਤੇ ਕਹਿੰਦੇ ਵੀ ਮੇਰਾ ਤਾਂ ਬੀ ਪੀ ਵੱਧ ਗਿਆ ਵਾ ਅਤੇ ਇੱਦਾਂ ਮੁੰਡੇ ਨੂੰ ਛੋਲੇ ਲੈਣ ਗਿਆ ਦੁਕਾਨ 'ਤੇ ਅਤੇ ਉੱਥੇ ਗੋਲੀਆਂ ਮਾਰ ਗਏ ਅਤੇ ਮੈਨੂੰ ਇਨਸਾਫ ਦੇਣਾ ਚਾਹੀਦਾ ਵਾ, ਮੇਰੇ ਬੱਚੇ ਨਾਲ ਧੱਕਾ ਹੋਇਆ ਵਾ।
ਠੀਕ ਹੈ।
ਮੇ ਗਲੀ ਮੁਹੱਲੇ 'ਚ ਪੁੱਛ ਲਓ, ਮੇਰਾ ਬੱਚਾ ਘਰੇ ਰਹਿੰਦਾ, ਮੈਂ ਆਪ ਖੁਦ ਡਿਊਟੀ ਕਰਦੀ।
ਜਿਨ੍ਹਾਂ ਵੱਲੋਂ ਗੋਲੀਆਂ ਚੱਲੀਆਂ, ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਵੀ ਹੈਗੀ, ਪੁਰਾਣਾ ਕੋਈ ਲੜਾਈ ਝਗੜਾ ਹੈਗਾ ਜੀ?
ਹਾਂ ਹਾਂ ਹਾਂਜੀ ਹਾਂਜੀ, ਇਹਨਾਂ ਦੀ ਪਹਿਲੋਂ ਤੋਂ ਚੱਲਦੀ ਆ ਰਹੀ।
ਠੀਕ ਹੈ।
ਹਾਂਜੀ, ਉਹਦੇ ਵਿੱਚ ਮੇਰਾ ਨਿੱਕਾ ਮੁੰਡਾ ਜਿਹੜਾ ਉਹਨਾਂ ਨੇ ਜੇਲ੍ਹੇ ਗਿਆ ਵਾ, ਨਿੱਕਾ ਮੁੰਡਾ ਮੇਰਾ ਜੇਲ੍ਹ 'ਚ ਆ, ਉਹ 'ਤੇ ਪਰਚਾ ਇਹਨਾਂ ਨੇ ਪਵਾਇਆ ਵਾ ਅਤੇ ਹੁਣ ਲੜਾਈ ਤਾਂ ਇੱਦਾਂ ਹੀ ਕਦੀ ਕਿਸੇ ਨੂੰ ਸੱਟਾਂ ਲਾ ਦਿੰਦੇ, ਕਦੀ ਕਿਸੇ ਨੂੰ ਲਾ ਦਿੰਦੇ।
ਠੀਕ ਹੈ। ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ, ਸਾਡੇ ਘਰ 'ਚ ਕੁਛ ਨਹੀਂ ਹੈਗਾ, ਮੈਂ ਆਪ ਧੱਕੇ ਖਾਣ ਡਈ ਹਾਂ ਅਤੇ ਮੇਰੇ ਬੱਚੇ ਦਾ ਇਲਾਜ ਵੀ ਕਰਾਇਆ ਜਾਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਅਫਸਰ ਦੇਣਗੇ ਬਾਈਟ, ਮੈਂ ਤਾਂ ਅੱਗੇ ਦੇਣੀ
ਤੇ
ਨਹੀਂ ਨਹੀਂ ਬਸ
ਆਈ।
ਥੋੜਾ ਜਿਹਾ ਬਰੀਫ ਕਰ ਦਿਓ ਸਰ, ਤੁਸੀਂ ਮੌਕੇ ਤੇ ਆਏ ਜੇ, ਥੋੜਾ ਬਰੀਫ ਕਰ ਦਿਓ।
ਕੁੰਡਿਆਂ ਵਾਲੇ ਖੂਹ ਦੇ ਲਾਗੇ ਜਿਹੜਾ ਵਾ ਉੱਥੇ ਇੰਸੀਡੈਂਟ ਹੋਇਆ ਵਾ ਅਤੇ ਦੋਨਾਂ ਧਿਰਾਂ ਵੱਲੋਂ ਹੀ ਕੰਪਲੇਂਟ ਆਈ ਆ। ਉਹ ਕਹਿੰਦੇ ਵੀ ਸਾਡੇ ਘਰ ਦੇ ਉੱਤੇ ਫਾਇਰਿੰਗ ਕੀਤੀ ਆ, ਇਹ ਕਹਿੰਦੇ ਵੀ ਉਹਨਾਂ ਨੇ ਸਾਡੇ 'ਤੇ ਕੀਤੀ ਹੈ। ਦੋਵਾਂ ਚੀਜ਼ਾਂ ਨੂੰ ਵੈਰੀਫਾਈ ਕਰਨੇ ਆ ਅਤੇ ਦੋਵਾਂ ਦੇ ਸਟੇਟਮੈਂਟ ਲੈ ਕੇ ਅਤੇ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ।
ਕਿੰਨੇ ਕੁ ਬੰਦਿਆਂ ਨੂੰ ਜ਼ਖਮੀ ਹੋਏ ਇਹਦੇ 'ਚ?
ਇਹਦੇ ਗੋਲੀ ਲੱਗੀ ਆ ਉੱਧਰ ਤੇ ਉਹ ਕਹਿੰਦੇ ਵੀ ਸਾਡੇ ਘਰ 'ਤੇ ਹਵਾਈ ਫਾਇਰ ਕੀਤੀ ਇਹਨਾਂ ਨੇ, ਇੱਟਾਂ ਰੋੜੇ ਮਾਰੇ ਸਾਡੇ ਘਰ 'ਤੇ।
ਸਰ, ਇਹਨਾਂ ਦੀ ਕੋਈ ਪੁਰਾ- ਪੁਰਾਣੀ ਰੰਜਿਸ਼ ਵੀ ਕੋਈ?
ਹਾਂਜੀ, ਪੁਰਾਣੀ ਰੰਜਿਸ਼ ਇਹਨਾਂ ਦੇ ਇੱਕ ਦੂਸਰੇ ਖਿਲਾਫ ਮੁਕੱਦਮੇ ਦਰਜ ਕਰਵਾਏ।
ਕਿਸੇ ਬੰਦੇ ਦੀ ਅਰੈਸਟ ਪਈ ਹਾਲੇ ਤੱਕ ਕੋਈ?
ਨਹੀਂ ਨਹੀਂ, ਹਲੇ ਅਰੈਸਟ ਐਫ ਆਈ ਆਰ ਨਹੀਂ ਦਰਜ ਹੋਈ, ਵੈਰੀਫਾਈ ਕਰਨੇ ਆ ਹਲੇ ਦੋਵਾਂ ਦਾ ਅਸਲੀਅਤ ਵੈਰੀਫਾਈ ਕਰਨੇ ਵੀ ਅਸਲੀਅਤ ਕੀ ਹੋਇਆ, ਤਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਜਾਂ ਗਲਤ ਨਾ ਹੋ ਜਾਵੇ ਬਸ।
ਠੀਕ ਹੈ।